ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਗੱਲ ਅੱਜ ਇਹ ਸੋਚੋ ਵੀ ਮੈਂ ਕਿਉਂ ਇਹ ਚੀਜ਼ਾਂ ਕਰਨ ਲੱਗਿਆ। ਕਈ ਕਈ ਜਾਂਦੇ ਨੈਗੇਟਿਵ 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 ਨਹੀਂ ਹੈਗਾ, ਇਹ ਪੋਜ਼ਿਟਿਵ ਹੀ ਹੈ ਬਾਈ। ਬਹੁਤ ਲੋਕ ਨੇ ਇਹਨਾਂ ਬਾਰੇ ਬੋਲਣਾ ਚਾਹੁੰਦੇ, ਕੋਈ ਨਹੀਂ ਬੋਲਦਾ। ਤੇ ਅੱਜ ਮੈਂ ਤੁਹਾਨੂੰ ਦੱਸਦਾ ਵੀ ਇਹ gay ਕਹਿੰਦੇ ਨੇ ਇੱਕ ਦੂਏ ਨੂੰ, gay ਆਪਸ ਵਿੱਚ ਕਹਿੰਦੇ ਸੀ, ਅੱਜ ਤੋਂ ਨਹੀਂ ਹੈ, ਬਹੁਤ ਸਦੀਆਂ ਤੋਂ, ਸਾਲਾਂ ਤੋਂ ਚੱਲਿਆ ਆਉਂਦਾ। ਪਹਿਲਾਂ ਇਹਨਾਂ ਨੇ ਨਿੱਕੂ ਭਾਜੀ ਨੂੰ ਆਪਸ ਵਿੱਚ ਉਹਦੀ ਪਿੱਠ ਪਿੱਛੇ ਸਭ ਦੇ ਕਹਿੰਦੇ ਆ, ਪਿੱਠ ਪਿੱਛੇ ਕਹਿੰਦੇ ਨੇ gay। ਬਹੁਤ ਵਧੀਆ ਪੁਆਇੰਟ ਤੇ ਜਾ ਕੇ ਛੱਡ ਕੇ ਜਾਊਂਗਾ ਕਹਾਣੀ, ਹਨਾ, ਦਿਲਜੀਤ ਦੋਸਾਂਝ ਤੇ ਛੱਡ ਕੇ ਜਾਊਂਗਾ। ਤੇ ਪਹਿਲਾਂ ਇਹ ਨਿੱਕੂ ਭਾਜੀ ਨੂੰ ਕਹਿੰਦੇ ਰਹੇ, ਫਿਰ ਬੱਸ ਨਹੀਂ ਚੱਲਿਆ, ਫਿਰ ਇਹਦੀ ਕਰਕੇ ਦੇਬੀ ਭਾਜੀ ਨੂੰ ਵੀ ਕਹਿੰਦੇ ਰਹੇ, ਕਮਲ ਹੀਰ ਨੂੰ ਵੀ ਕਹਿੰਦੇ ਰਹੇ। ਇਹ ਸਾਰੀ ਇੰਡਸਟਰੀ ਇੱਕ ਦੂਏ ਦੀ ਪਿੱਠ ਪਿੱਛੇ ਬਹੁਤ ਬੋਲਦੀ ਆ, ਸਾਹਮਣੇ ਕੋਈ ਕਿਸੇ ਦੇ ਬੋਲ ਨਹੀਂ ਸਕਦਾ। ਤੇ ਮੇਰਾ ਮਸਲਾ ਥੋੜਾ ਜਿਹਾ ਹੋਰ ਹੈ ਵੀ ਜਿਹਨੂੰ ਵੀ ਮੈਂ ਮਿਲਿਆ, ਜਿੱਦਾਂ ਵੀ ਮਿਲਿਆ, ਜੇ ਬੰਦਾ ਉਹਦੇ ਬਾਰੇ ਕੋਈ ਬਦਨਾਮੀ ਕਰਦਾ, ਜਿਵੇਂ ਜੱਗੀ ਸਿੰਘ ਹੋਵੇ ਜਾਂ ਕੋਈ ਹੋਵੇ, ਤੇ ਮੈਂ ਮੂੰਹ ਤੇ ਕਹਿ ਦਿੰਦਾ ਸੀ। ਮੇਰੀ ਇਹੀ ਪ੍ਰੋਬਲਮ ਸੀ। ਉਹ ਕਈਆਂ ਨੂੰ ਉਹ ਸੱਚ ਜਾਂ ਬੁਰਾ ਲੱਗ ਜਾਂਦਾ ਸੀ, ਹਨਾ, ਪਰ ਉਹ ਬੁਰਾ ਨਹੀਂ ਲੱਗਣਾ ਚਾਹੀਦਾ ਉਹਨੂੰ, ਇਹਨਾਂ ਨੂੰ ਸਹੀ ਤਰੀਕੇ ਨਾਲ ਲੈਣਾ ਚਾਹੀਦਾ। ਜਿਵੇਂ ਕਿ ਨਿੱਕੂ ਭਾਈ ਸਾਹਿਬ ਮੈਨੂੰ ਪਹਿਲੀ ਵਾਰ ਟੱਕਰੇ, ਬਹੁਤ ਵਧੀਆ ਬੰਦੇ ਮੈਨੂੰ ਲੱਗੇ। ਤੇ ਉਸ ਤੋਂ ਬਾਅਦ ਇਹਨਾਂ ਨੇ ਸ਼ੋਅ ਕੀਤਾ ਮਾਲਪੁਰ ਕੋਲ, ਉਦੋਂ ਇਹਨਾਂ ਮੈਨੂੰ ਫੋਨ ਕੀਤਾ ਸਪੈਸ਼ਲ, ਮੈਂ ਫਲਾਨੀ ਥਾਂ ਤੂੰ ਆ ਜਾ। ਮੈਂ ਇਹਨਾਂ ਨੂੰ ਮਿਲਣ ਵੀ ਗਿਆ। ਇਹ ਫਿਰ ਮੇਰਾ ਕਾਰੋਬਾਰ ਉਦੋਂ ਤਕੜਾ ਸੀ, ਹਸਪੀਟਲ ਸੀ ਮੇਰਾ, ਤੇ ਹਸਪੀਟਲ ਆਏ ਮੇਰੇ ਕੋਲ, ਹਨਾ, ਸਪੈਸ਼ਲ ਮਿਲਣ ਆਏ। ਉਦਾਂ ਦੇ ਸਿੰਗਰ ਸੀ। ਫਿਰ ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਇਹ ਇਦਾਂ ਕਿਹਾ ਕਰਨ ਵੀ ਇਹ gay ਆ, ਕਿਉਂਕਿ ਨਿੱਕੂ ਚੱਲ ਪਿਆ ਸੀ ਉਦੋਂ ਬਹੁਤ, ਨਿੱਕੂ ਦੀ ਪੱਗ ਜਾਂ ਬਾਕੀ ਚੀਜ਼ਾਂ। ਉਹ ਜਿਹੜੇ ਦੂਜੇ ਸੀ ਉਹਨਾਂ ਨੇ ਨੈਗੇਟਿਵ ਤਾਂ ਕਰਨਾ ਹੀ ਸੀ ਨਾ, ਆਪਣੇ ਸਰਕਲ 'ਚ ਹੀ ਇਹ ਇਦਾਂ ਬੋਲਦੇ ਸੀ। ਤੇ ਮੈਂ ਉਦੋਂ ਇਹਨਾਂ ਦੇ ਰਾਈਟਰ ਹੁੰਦਾ ਸੀ, ਗਾਣੇ ਲਿਖਦਾ ਸੀ ਮਾੜੇ ਮੋਟੇ, ਹੋਰ ਮੇਰਾ ਉਹ ਹਿਸਾਬ ਕਿਤਾਬ ਕੋਈ ਨਹੀਂ ਸੀ। ਮਿਲਿਆ ਮੈਂ ਦੇਬੀ ਭਾਈ ਸਾਹਿਬ ਨੂੰ ਵੀ ਹੈ। ਦੇਬੀ ਭਾਈ ਸਾਹਿਬ ਨੂੰ ਮਿਲਣ ਤੋਂ ਬਾਅਦ ਇੱਕ ਵਾਰ ਮੇਰੀ ਕੋਈ ਪ੍ਰੋਬਲਮ ਹੋਈ ਸੀ, ਉੱਥੇ ਇਹਨਾਂ ਦੇ ਨਾਲ ਇੱਕ ਪ੍ਰੀਤ ਹੁੰਦਾ ਸੀ, ਤੇ ਪ੍ਰੀਤ ਕਰਕੇ ਮੁੰਡਾ ਸੀ, ਉਹ ਪ੍ਰੀਤ ਇਹਨਾਂ ਦਾ ਭਾਣਜਾ ਸੀ, ਉਹ ਮੇਰਾ ਖਿਆਲ ਕੈਨੇਡਾ ਕਨੂਡਾ ਚਲਾ ਗਿਆ। ਤੇ ਉਹ ਉਹਨਾਂ ਦਿਨਾਂ 'ਚ ਹੀ ਨਛੱਤਰ ਨੇ ਮੇਰੇ ਨਾਲ ਚੀਟ ਕਰ ਲਿਆ। ਤੇ ਪ੍ਰੀਤ ਉੱਦਾਂ ਬਹੁਤ ਵਧੀਆ ਚੱਲਦਾ ਸੀ। ਪ੍ਰੀਤ ਨੇ ਇੱਕ ਵਾਰ ਮੈਨੂੰ ਪ੍ਰੋਬਲਮ ਆਈ ਸੀ ਤੇ ਉਦੋਂ ਸੱਤ ਸੌ ਰੁਪਈਆ ਮੈਂ ਕੋਈ ਬੰਦਾ ਭੇਜਿਆ ਸੀ, ਉਦੋਂ ਏਟੀਐਮ ਵਗੈਰਾ ਨਹੀਂ ਸੀ, ਉਹਨੂੰ ਭੇਜਿਆ, ਮੈਂ ਕਿਹਾ ਇਹਨੂੰ ਚਾਹੀਦੇ ਦੇ ਦੇ। ਉਹਨੇ ਪੈਸੇ ਵੀ ਦਿੱਤੇ ਸੀ। ਦੇਵੀ ਭਾਈ ਦਾ ਆਫਿਸ ਫਗਵਾੜੇ ਹੁੰਦਾ ਸੀਗਾ ਉਦੋਂ ਨਾ, ਤੇ ਇਹਨਾਂ ਪੈਸੇ ਵੀ। ਤੇ ਜਦੋਂ ਇਹ ਸਾਰੇ ਆਪਣੇ ਪ੍ਰੀਤ ਵੀ ਤੇ ਨਛੱਤਰ ਗਿੱਲ ਇਹ ਇੱਕੋ ਹੀ ਪਿੰਡ ਦੇ ਸੀ ਬਾਈ ਜੀ। ਜਦੋਂ ਉਹ ਬੰਦੇ ਨੇ ਮੇਰੇ ਨਾਲ ਚੀਟ ਕਰ ਲਿਆ ਤੇ ਮੈਂ ਇਹਨੂੰ ਪ੍ਰੀਤ ਨੂੰ ਤਾਂ ਕੁਝ ਨਹੀਂ ਕਿਹਾ ਸੀ, ਇਹਦੇ ਭਾਣਜੇ ਨੂੰ, ਦੇਬੀ ਦੇ ਨੂੰ। ਪਰ ਉਹ ਬੰਦਾ, ਮੈਂ ਇੱਕ ਦਿਨ ਗੱਲ ਕਰਾਂ, ਮੈਂ ਕਿਹਾ ਯਾਰ ਦੇਬੀ ਭਾਈ ਨੇ ਆਹ ਬਹੁਤ ਵਧੀਆ, ਤੂੰ ਕਹਿੰਦਾ ਮੈਨੂੰ ਕਿਉਂ ਸੁਣਾਉਣਾ ਓਏ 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 ਕਰਕੇ ਜਾਣੀ ਗੱਲ ਕਰਨ ਲੱਗ ਪਿਆ। ਇਹਨਾਂ ਦੀ ਪੂਛ ਤੇ ਪੈਰ, ਨਛੱਤਰ ਨੇ ਮੇਰੇ ਨਾਲ ਮਾੜਾ ਕੀਤਾ ਤੇ ਉਹ ਆਪਸ ਵਿੱਚ ਇੱਕ ਹੋ ਗਏ। ਇਹ ਪੈਰ ਜਿਹੜਾ ਉਹਦੀ ਪੂਛ ਤੇ ਆਇਆ ਰੱਖਿਆ, ਭਾਵੇਂ ਨਛੱਤਰ ਦੀ ਪੂਛ ਤੇ ਹੋਵੇ, ਤੇ ਪੂਛ ਉਹਦੀ ਦੁਖਣ ਲੱਗ ਪਈ। ਮਤਲਬ ਇਹ ਇਦਾਂ ਦੇ ਲੋਕ ਐ। ਉਹ ਸੈੱਟ ਕਰਾਇਆ ਇਹਨੇ ਦੇਬੀ ਭਾਈ ਨੇ ਬਾਹਰ, ਹਨਾ। ਦੇਬੀ ਭਾਜੀ ਹੁਣ ਵੀ ਮੈਂ ਥੋੜੇ ਦਿਨ ਪਹਿਲਾਂ ਉਹਨਾਂ ਨਾਲ ਗੱਲ ਕਰਦਾ ਸੀ ਭਗਤ ਸਿੰਘ ਕੋ ਇੱਕ ਔਰ ਫਾਂਸੀ ਦੇ ਟਾਈਮ ਤੇ, ਮੈਂ ਕਿਹਾ ਭਾਜੀ ਦੇਸ਼ ਲਈ ਵੀ ਐਂ ਕਰਨਾ। ਉਹਨਾਂ ਨੇ ਇੱਕ ਵਾਰ ਗੱਲ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰਾ ਬਲੌਕ ਕਰਤਾ, ਕਿਉਂਕਿ ਸਾਰੀ ਇੰਡਸਟਰੀ ਇੱਕ ਹੈ। ਮੇਨ ਇਹਨਾਂ ਦਾ ਇਹੀ ਹੈਗਾ ਵੀ ਇਹ ਬੰਦਾ ਐ ਆਵੇ ਨਾ। ਸ਼ੈਰੀ ਮਾਨ ਨੇ ਜਿੱਦਾਂ ਐਂਡਰੂ ਭਾਈ ਨਾਲ ਕੀਤਾ, ਉਹ ਬਾਹਰ ਸ਼ੋਅ ਕਰਨ ਨਾ ਕਰਨ, ਸਾਰੇ ਇੱਕ ਹੈ। ਔਰ ਸ਼ੈਰੀ ਮਾਨ ਦਾ ਜਿਹੜਾ ਪ੍ਰੋਡਿਊਸਰ ਸੀ ਐਂਡਰੂ ਭਾਈ ਦਾ ਸਟੂਡੀਓ ਬਹੁਤ ਬੜੇ ਬੜੇ ਲੋਕ ਯੂਜ਼ ਕਰਦੇ ਰਹੇ, ਭਾਜੀ ਜੈਨੂਅਨ ਰੇਟ ਤੇ ਕੰਮ ਕਰਦੇ ਸੀ। ਇਦਾਂ ਦੇ ਬੰਦੇ ਨੂੰ ਇਹ ਆਊਟ ਕਰ ਹੀ ਦਿੰਦੇ ਆ ਜੀ, ਹਨਾ? ਸਹੀ ਬੰਦੇ ਤਾਂ ਇਹਨਾਂ ਨੂੰ ਚਾਹੀਦਾ ਹੀ ਨਹੀਂ। ਚਲੋ ਗੱਲ ਮੁੜ ਆਈਏ ਉੱਥੇ, ਹਨਾ? ਫਿਰ ਇਹਨਾਂ ਨੇ ਕੀ ਕੀਤਾ, ਜਦੋਂ ਪਰਸਨਲੀ ਮੈਂ ਦੇਖਿਆ ਜਿਨ੍ਹਾਂ ਨੂੰ ਇਹ gay ਕਹਿੰਦੇ ਸੀ, ਨਿੱਕੂ ਭਾਜੀ ਆ ਦੇਬੀ ਭਾਜੀ ਬਹੁਤ ਘੈਂਟ ਬੰਦੇ ਹੁੰਦੇ ਸੀ, ਹੈਂ। ਕਮਲ ਹੀਰ ਹੁਣੀ ਵੀ ਬਹੁਤ ਘੈਂਟ ਬੰਦੇ ਆ। ਤੇ ਮੈਂ ਵਾਰਸ ਨੂੰ ਮਿਲਿਆ ਜਦੋਂ ਪਹਿਲੀ ਟੇਪ ਆਈ ਆ, ਹਨਾ? ਪਹਿਲੀ ਟੇਪ ਕੀ, ਗਾਣਾ ਹੀ ਉਹਨਾਂ ਦਾ ਲੀਕ ਹੋਇਆ ਸੀ। ਇਹ ਗਾਣਾ ਪਹਿਲਾ ਸੀ ਭਈ, ਸੌਰੀ, ਦੇਬੀ ਭਾਈ ਦਾ ਲਿਖਿਆ ਸੀਗਾ ਭਈ ਗੈਰਾਂ ਨਾਲ ਪੀਂਘਾਂ ਝੂਟਦੀ ਏ। ਉਹ ਮੇਲੇ ਦੇ ਵਿੱਚੋਂ ਗਾਣਾ ਲੀਕ ਹੋਇਆ ਸੀ ਤੇ ਕਿੰਨਾ ਵਾਇਰਲ ਹੋਇਆ ਸੀ, ਵਾਇਰਲ ਨਹੀਂ ਮਤਲਬ ਬਲੈਕ 'ਚ ਵਿਕਿਆ ਜੀ ਉਹ ਗਾਣਾ, ਲੋਕ ਟੇਪ 'ਚ ਭਰ ਭਰ ਕੇ ਲੈ ਗਏ, ਮੇਲੇ ਤੋਂ ਕਿਸੇ ਨੇ ਉਹ ਰਿਕਾਰਡ ਕਰ ਲਿਆ। ਉਸ ਤੋਂ ਬਾਅਦ ਅਸੀਂ ਮਿਲੇ ਵੀ, ਉਹ ਵਧੀਆ ਬੰਦੇ ਆ, ਅੱਜ ਵੀ ਵਧੀਆ ਬੰਦੇ ਆ, ਪਰ ਮੈਂ ਇਹ ਵੀਡੀਓ ਉਹਨਾਂ ਤੱਕ ਪਹੁੰਚਾਉਣੀ ਚਾਹੁੰਦਾ। ਮੈਂ ਕਮਲ ਦੇ ਲਈ ਜਾਂ ਇਹਨਾਂ ਲਈ ਗੱਲ ਕਰਦਾ, ਉਹਨਾਂ ਦਾ ਮੈਨੇਜਰ ਹੈ ਜਾਂ ਕਿੱਦਾਂ, ਹੋ ਸਕਦਾ ਵੀ ਇਹ ਵੀ ਦੇਬੀ ਹੁਣਾਂ ਨੇ ਆਪਸ ਵਿੱਚ ਗੱਲ ਕੀਤੀ ਹੋਵੇ, ਉਹ ਨਹੀਂ ਗੱਲ ਕਰਨਾ ਚਾਹੁੰਦੇ ਹੋਣ ਤੇ ਮੈਨੇਜਰ ਨੂੰ ਇਦਾਂ ਮੂਹਰੇ ਕੀਤਾ ਹੋਵੇ। ਤੇ ਜਿਹਨਾਂ ਨੂੰ gay ਕਹਿੰਦੇ ਸੀ ਉਹ ਘੈਂਟ ਬੰਦੇ ਸੀ, ਜਿਹੜੇ gay ਕਹਿਣ ਵਾਲੇ ਸੀ ਉਹ ਇੱਕ ਤਰ੍ਹਾਂ ਦੇ ਆਪ ਹੀ gay ਸੀ। ਇਹਨਾਂ ਵਿੱਚੋਂ ਸਿਰਫ ਇੱਕ ਇਹ ਹੋਇਆ ਵੀ ਜਦੋਂ ਅਸੀਂ ਮੁੰਬਈ ਮਿਲੇ, ਮੈਂ ਦਿਲਜੀਤ ਦੋਸਾਂਝ ਨੂੰ ਮਿਲਿਆ ਤੇ ਦਿਲਜੀਤ ਦੋਸਾਂਝ ਜਿਹੜਾ ਸੀ ਉਦੋਂ ਬੜੇ ਉਦਾਂ ਦੇ ਠੁਮਕਿਆਂ ਠੁਮਕਿਆਂ ਵਾਲੇ ਗਾਣੇ ਗਾਉਂਦਾ ਸੀ, ਪਰ ਚੱਲ ਚੁੱਕਾ ਸੀ, ਹਨਾ? ਉਹ ਪਿੱਛੋਂ ਬਾਕੀਆਂ ਨੂੰ ਤਾਂ ਲਤਾੜਦਾ ਆਇਆ ਹੀ ਸੀ। ਤੇ ਹੁਣ ਵੀ ਜੇ ਕਹੀਏ ਨਿੱਕੂ ਭਾਈ ਸਾਹਿਬ ਨੇ ਜਦੋਂ ਨਿੱਕੂ ਭਾਈ ਸਾਹਿਬ ਦੇ ਮਾੜਾ ਟਾਈਮ ਆਇਆ, ਦਿਲਜੀਤ ਨੇ ਹਾਮੀ ਭਰੀ ਆ ਤੇ ਨਿੱਕੂ ਨੇ ਕਿਹਾ ਵੀ, ਉਸ ਤੋਂ ਬਾਅਦ ਫੇਰ ਨਹੀਂ ਨਿੱਕੂ ਦਾ ਫੋਨ ਚੱਕਿਆ ਦਿਲਜੀਤ ਨੇ, ਨਿੱਕੂ ਭਾਈ ਸਾਹਿਬ ਦਾ ਫੋਨ ਨਹੀਂ ਚੱਕਿਆ। ਮਤਲਬ ਉਹ ਜਿੱਦਾਂ ਅੰਦੋਲਨ ਦੇ ਵਿੱਚ ਆ ਕੇ ਆਪਣੇ ਨੰਬਰ ਜਿਹਾ ਬਣਾਏ ਸੀ ਉਦਾਂ ਹੀ ਬਣਾਏ ਤੇ ਇਸ ਤੋਂ ਬਾਅਦ ਫੇਰ ਨਹੀਂ, ਹਨਾ? ਉਹ ਤਾਂ ਆਪਾਂ ਨੂੰ ਲੋੜ ਸੀ, ਗਾਣਾ ਕਰਾ ਲਿਆ। ਤੇ ਜਦੋਂ ਚਲੋ ਮੁੜ ਉੱਥੇ ਜਦੋਂ ਇਹ ਲੱਕ ਜਿਹਾ ਮਾਰ ਮਾਰ ਗਾਉਂਦਾ ਹੁੰਦਾ ਸੀ ਤੇ ਜੱਗੀ ਇਹਦੇ ਗਾਣੇ ਗੁਣੇ ਕਰਦਾ ਹੁੰਦਾ ਸੀ, ਉਹਨਾਂ ਦਿਨਾਂ 'ਚ ਮੈਂ ਮਿਲਿਆ ਦਿਲਜੀਤ ਨੂੰ ਕਿਤੇ, ਤੇ ਮੈਂ ਕੋਈ ਗੱਲ ਹੋ ਗਈ ਤੇ ਮੇਰੇ ਮੂੰਹੋਂ ਨਿਕਲ ਜਾਂਦਾ ਜੀ, ਹਨਾ? ਇੱਕ ਕਪਲ ਭਾਈ ਨੂੰ ਵੀ ਕੋਈ ਗੱਲ ਹੋਈ ਸੀ ਮੇਰੇ ਨਾਲ ਇੱਕ ਵਾਰ, ਪਰ ਮੇਰਾ ਕੋਈ ਉਹਨਾਂ ਨਾਲ ਨਹੀਂ, ਕਪਲ ਬਹੁਤ ਵਧੀਆ ਬੰਦਾ, ਹਨਾ? ਤੇ ਇਹ ਨਿੱਕੂ ਨੂੰ ਮੈਂ ਜੀ ਕਹਿ ਬੈਠਾ, ਮੈਂ ਕਿਹਾ ਯਾਰ ਤੂੰ ਬੱਸ ਕਰ, ਐਵੇਂ ਕਿਹੜੀਆਂ ਗੱਲਾਂ ਕਰਦਾ। ਮੈਂ ਕਿਹਾ ਸਰਦਾਰ ਤੈਨੂੰ ਲੋਕ ਜਿਹੜੇ ਆ ਤੇਰੀ ਪਿੱਠ ਪਿੱਛੇ ਤੇਰੇ ਆਪਣੇ ਬੰਦੇ ਹੀ ਸਰਦਾਰ gay ਕਹਿੰਦੇ ਆ, ਸਮਝਿਆ ਕਰ। ਫਿਰ ਉਦੋਂ ਦਿਲਜੀਤ ਨੇ ਸਾਰਾ ਕੁਝ ਛੱਡ ਕੇ, ਉਦੋਂ ਮੇਰਾ ਖਿਆਲ ਕਿਸੇ ਦਾ ਗਾਣੇ ਵੀ ਕਰ ਰਿਹਾ ਸੀ ਉਦਾਂ ਦੇ ਹੀ ਉਹ, ਉਹਨੇ ਉਹ ਵੀ ਵਿੱਚੇ ਹੀ ਛੱਡਤਾ। ਫਿਰ ਇਹਨੇ ਹਨੀ ਸਿੰਘ ਦੇ ਨਾਲ ਰਲ ਕੇ ਤੇ ਫਿਰ ਉਹ ਗਾਣਾ ਕੀਤਾ ਸੀ ਜਦੋਂ ਪੰਗਾ ਪੈ ਜਾਵੇ, ਕੁੱਬੇ ਦੇ ਵੱਜੀ ਲੱਤ ਰਾਸ ਆਈ। ਇਹਨੂੰ ਤਾਂ ਮੇਰੇ ਨਾਲ ਸਹੀ ਰੱਖਣਾ ਚਾਹੀਦਾ, ਇਹ ਮੇਰੇ ਤੋਂ ਹੀ ਚਿਣਨ ਲੱਗ ਪਿਆ। ਜੱਟ ਫੈਰ ਕਰਦਾ ਦੇ ਵਿੱਚ ਕੰਪਨੀ ਨੇ ਜ਼ੋਰ ਪਾਇਆ ਸੀ ਤੇ ਤਾਂ ਮੈਨੂੰ ਲਿਆ ਗਿਆ ਸੀ। ਉਹਦੇ ਵਿੱਚ ਮਨਿੰਦਰ ਬੁੱਟਰ ਮੈਨੂੰ ਮਿਲਿਆ ਸੀ, ਬਹੁਤ ਨਾਈਸ ਬੰਦਾ ਸੀ। ਤੇ ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਭਗਤ ਸਿੰਘ ਦੇ ਰੋਲ ਲਈ ਉਹਨੂੰ ਫੋਨ ਕੀਤਾ ਤੇ ਮੈਨੇਜਮੈਂਟ ਨੇ ਸਭ ਕੁਝ ਪੁੱਛਿਆ ਤੇ ਮੈਂ ਦੱਸਿਆ ਤੇ ਭਾਈ ਸਾਹਿਬ ਇਹਨਾਂ ਦੀ ਰਿਕਾਰਡਿੰਗ ਆ ਉਹ ਵੀ ਮੇਰੇ ਕੋਲ, ਤੇ ਦੱਸਿਆ ਤੇ ਉਹ ਜਦੋਂ ਮੇਰਾ ਨਾਂ ਆਇਆ ਤੇ ਉਹਨਾਂ ਨੇ ਵੀ ਇਹੀ ਕਰ ਲਿਆ।
ਕਿਉਂਕਿ ਮੈਂ ਕੋਈ ਗਲਤ ਨਹੀਂ ਕੀਤਾ ਹੈਗਾ, ਪਰ ਮੈਨੂੰ ਕਈ ਥਾਂ ਤੇ ਮੈਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਵੀ ਇਹ ਹਨਾ ਸਿੰਗਰ ਹੈ। ਜਦੋਂ ਐਮੀ ਵਿਰਕ ਸਿਕੰਦਰ ਦੇ ਟਾਈਮ ਮੈਨੂੰ ਮਿਲਿਆ, ਮੈਨੂੰ ਪਤਾ ਹੀ ਨਹੀਂ ਸੀ ਸਿੰਗਰ ਹੈ। ਮੈਂ ਕਿਹਾ ਕੀ ਕਰਦਾ ਤੂੰ, ਹਨਾ। ਉਦੋਂ ਉਦੋਂ ਉਹ ਕੋਈ ਉਹ ਕੁੜੀ ਸੀ ਉੱਥੇ ਖੜੀ ਕੌਰ ਵੀ, ਮੈਂ ਉਹਨੂੰ ਵੀ ਪੁੱਛ ਬੈਠਾ, ਮੈਂ ਕਿਹਾ ਤੂੰ ਹੀਰੋ ਨਾਲ ਫਿਲਮ ਫੋਟੋ ਖਿਚਾਉਣ ਆਇਆ ਕਾਕਾ ਕੁੜੀਏ? ਤੇ ਨਾਲ ਇਹਦੇ ਸੀ ਉਹ ਕੋਈ ਇੱਕ ਹੋਰ ਬੈਂਸ, ਬੰਟੀ ਬੈਂਸ। ਹੁਣ ਉਹ ਇੰਨੇ ਨੇ ਕਿ ਛੋਟੇ ਛੋਟੇ ਜਿਹਾ, ਮੈਨੂੰ ਨਹੀਂ ਪਤਾ ਮੇਰੇ ਮੂੰਹੋਂ ਨਿਕਲ ਜਾਂਦਾ, ਮੈਂ ਕਿਹੜਾ, ਮੈਂ ਤਾਂ ਭਲਾ ਕਰਨ ਲਈ। ਤੇ ਸੋਚ ਕੇ ਦੇਖੋ ਬਈ ਇਹਨਾਂ ਲਈ ਇਹਨਾਂ ਦਾ ਸਿਸਟਮ ਕੀ ਨੇ, ਹਨਾ। ਇਹ ਸਾਰੇ ਹੀ ਇੱਕ ਦੂਜੇ ਨਾਲ ਐਂ ਚੱਲਦੇ ਆ ਆਪਸ ਵਿੱਚ ਵੀ। ਜਿਹੜੇ ਲੋਕਾਂ ਨੂੰ, ਆਮ ਪਬਲਿਕ ਨੂੰ ਨਹੀਂ ਪਤਾ, ਉਹ ਚੀਜ਼ਾਂ ਨੂੰ ਸਮਝੋ ਤੇ ਪਲੀਜ਼ ਐ ਨਾ ਚੱਲੋ। ਹਾਂ, ਜੇ ਤੁਸੀਂ ਕਹੋ ਮੇਰੀ ਨੈਗੇਟਿਵਿਟੀ, ਨੈਗੇਟਿਵ ਨਹੀਂ, ਤਾਂ ਮੈਂ ਅਕਸਰ ਕਹਿੰਦਾ ਤੁਹਾਨੂੰ ਵੀ ਤੁਸੀਂ ਦਲਾਲ ਨੂੰ ਤਾਂ ਬਣਾ ਲਿਆ ਵੀ ਦਲਾਲ ਨੂੰ ਤਾਂ ਤੁਸੀਂ ਡੀਲਰ ਕਹਿਣ ਲੱਗ ਪਏ ਹੋ, ਹਨਾ। ਸੱਚ ਸੱਚ ਨੂੰ ਨੈਗੇਟਿਵਿਟੀ ਤੇ ਝੂਠ ਨੂੰ ਤੁਸੀਂ ਪੋਜ਼ਿਟਿਵਿਟੀ ਕਹਿੰਦੇ ਆ। ਤੁਹਾਡੀ ਪੋਜ਼ਿਟਿਵਿਟੀ ਇੰਨੀ ਵੱਧ ਚੁੱਕੀ ਹੈ ਕਿ ਤੁਹਾਡੇ ਮੁਲਕ ਦਾ ਘਾਣ ਹੋ ਰਿਹਾ। ਤੇ ਗੱਲ ਫੇਰ ਵੀ ਆ ਜਾਂਦੀ ਆ, ਵਿਊ ਦੇਖ ਕੇ ਵੋਟਾਂ ਨਾ ਪਾਇਓ। ਵੋਟਾਂ ਕਰਕੇ ਮੈਂ ਪਬਲਿਕ ਕਰਕੇ ਬੋਲਣ ਲੱਗਿਆ। ਤੇ ਚੈਨਲਾਂ ਦੇ ਤਾਂ ਬਹੁਤ ਕਿੱਸੇ ਆ ਜੀ, ਹਨਾ, ਉਹ ਤਾਂ ਚਲੋ ਦੱਸਾਂਗੇ, ਮੀਡੀਆ ਦੇ ਵੀ ਹਨਾ ਕਰਾਂਗੇ ਗੱਲ। ਮਿਹਰਬਾਨੀ, ਸ਼ੁਕਰੀਆ।